ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹਦੇ ਵਿੱਚ ਬਲਬੋਸਤੀ ਬਲਬੋਸਤੀ ਨਹੀਂ ਕਹਿੰਦੇ, ਕਿਉਂਕਿ ਬਲਬੋਸਤੀ ਵਾਲਾ ਅੱਡ ਇੱਕ ਬਣਾਇਆ ਕਰਾਂਗੇ, ਕਿਉਂਕਿ ਕਈ ਬੰਦੇ ਬਲਬੋਸਤੀ ਫੀਮੇਲ ਕਹੀ ਜਾਂਦੇ ਨੇ, ਕਈ ਮੇਲ ਕਹੀ ਜਾਂਦੇ ਨੇ, ਉਹ ਤਾਂ ਅਲੱਗ-ਅਲੱਗ ਕਹੀ ਜਾਂਦੇ। ਪਰ ਮੈਂ ਤੁਹਾਨੂੰ ਦੱਸਦਾ ਵੀ ਬਲਬੋਸਤੀ ਹੈ ਫੀਮੇਲ ਹੈ। ਉਹ ਕਿਸੇ ਬੰਦੇ ਦੇ ਜਿਹੜੇ ਦੇ ਦਿਲ 'ਚ ਵੱਸਦੀ ਆ, ਉਹ ਬੰਦਾ ਪਠਾਨ ਹੈ, ਸ਼ੇਖ ਹੈ। ਤੁਸੀਂ ਪਹਿਲਾਂ ਦੇਖਿਆ ਹੀ ਆ ਮਸ਼ਹੂਰੀ 'ਚ, ਇੱਕ ਵਾਰੀ ਆਇਆ ਵੀ ਸੀ, ਹੈ ਨਾ, ਉਹ ਡੌਨ ਜਿਹਾ ਜਿਹੜਾ, ਤੇ ਜਿਹੜੇ ਕਹਿੰਦੇ ਵੀ ਸ਼ੁਕਰਾਨ ਸ਼ੁਕਰਾਨ ਕਰਦੇ ਸੀਗੇ। ਤੇ ਐਂ ਹੈ, ਇਹ IPS 'ਚ ਆਉਣ ਲੱਗ ਜਾਣਾ ਅੱਗੇ ਸਵਾਲ। ਇੱਥੇ ਬੱਚੇ ਮੈਨੂੰ ਕਈ ਵਾਰ ਲੱਗ ਜਾਂਦੇ, ਬਾਈ ਜੀ ਬਲਬੋਸਤੀ ਬਲਬੋਸਤੀ ਕਹਿੰਦੇ ਨੇ, ਉਹ ਕੀ ਹੈ? ਮੈਂ ਕਿਹਾ ਤੁਹਾਨੂੰ ਇਹ ਨਹੀਂ ਪਤਾ, ਇਹ ਤਾਂ IPS 'ਚ ਹੁਣ ਸਵਾਲ ਆਇਆ ਕਰੂਗਾ ਅੱਗੇ ਵੀ ਕੌਣ ਹੈ, ਹੈ ਨਾ। ਸੋ it is like ਹਵਾ ਹੈ ਬਲਬੋਸਤੀ, ਬਸ ਇਹ ਸਮਝ ਲਓ ਵੀ ਇੱਕ ਥਾਟ ਹੈ ਬਲਬੋਸਤੀ। ਇਹਦੇ ਤੇ PhD ਨਾ ਹੋਣ ਲੱਗ ਜੇ ਕਿਤੇ ਗਾਂਹ। ਚਲੋ, ਮੇਰੀ ਇੱਕ ਬੇਨਤੀ ਸੀ, ਅਸੀਂ ਭਰਤੀ ਕਰ ਰਹੇ ਹਾਂ ਪਿੰਡ ਪਿੰਡ, ਕਿ ਮੈਂ ਉਹਨਾਂ ਨੂੰ ਕਿਹਾ ਸੀ ਵੀ ਕਿਉਂ ਨਾ ਆਪਾਂ SC ਤੇ BC ਬੱਚੇ ਆ ਜਿਹੜੇ, ਉਹਦੀ 70% ਕਰ ਦਈਏ ਦਰ ਡੇਲੀ ਦੀ ਜਿਹੜੀ ਆ। ਅਸੀਂ 50-50 ਤੇ ਚੱਲ ਰਹੇ ਹਾਂ, ਤੇ ਉਹ ਜਨਰਲ ਬੱਚੇ ਘੱਟ ਆ ਰਹੇ ਆ ਕਿਉਂਕਿ ਬੱਚੇ ਬਾਹਰ ਬਹੁਤ ਚਲੇ ਗਏ। ਉਸ ਕਰਕੇ ਮੈਂ ਕਿਹਾ ਵੀ SC ਬੱਚੇ ਨੂੰ 70% ਤੇ ਕਰੋ ਵੀ, ਕਿਉਂਕਿ ਜਨਰਲ ਬੱਚੇ ਘੱਟ ਆ ਰਹੇ ਆ। ਜਦੋਂ ਆ ਹੀ ਘੱਟ ਰਹੇ ਆ, ਫਿਰ ਕੀ ਕਰ ਸਕਦੇ ਆ? ਦੂਸਰਾ ਮੈਂ ਇਹ ਕਿਹਾ ਸੀ, ਲੜਕੀ ਕੱਲ੍ਹ ਮੈਨੂੰ ਇੱਕ ਕਹਿੰਦੀ, ਪਿੰਡ ਉਹਨਾਂ ਦਾ I think Sangredi ਦੇ ਸੀ ਕਿ ਅਕਬਰਪੁਰ ਦੇ ਸੀ, ਤੇ ਲੜਕੀ ਮੈਨੂੰ ਕਹਿੰਦੀ ਮੇਰੇ ਕੋਲ ਬੱਚਾ ਛੋਟਾ ਵੀਰ ਜੀ, ਜੌਬ ਕਰਨ ਨੂੰ ਮੇਰਾ ਵੀ ਜੀ ਕਰਦਾ। ਮੈਂ ਤੁਹਾਡਾ ਹਸਬੈਂਡ? ਕਹਿੰਦੀ ਉਹ ਬਾਹਰ ਆ ਸਾਊਦੀ। ਤੇ ਸੱਸ ਸਹੁਰਾ ਤਾਂ ਮੈਂ ਪੁੱਛਿਆ ਨਹੀਂ। ਮੈਂ ਕਿਹਾ ਬਿੱਲੂ ਪੇਕੇ ਜਾਂਦੀ ਰਹਿ 4-5 ਮਹੀਨੇ, ਉਦੋਂ ਨੂੰ ਬੱਚਾ ਉਡਾਰ ਹੋ ਜਾਊਗਾ। ਤੇ ਕਹਿੰਦੀ ਕੰਮ ਕੀ ਹੋਊ? ਮੈਂ ਕਿਹਾ ਤੇਰੇ ਪਿੰਡ 'ਚ ਹੀ ਕੰਮ ਦੇ ਦਿਆਂਗੇ ਤੈਨੂੰ ਡਿਊਟੀ ਤੇ, ਆਪਦੇ ਹੀ ਚਾਚੇ ਤਾਇਆਂ ਦੇ ਜਾਣਾ ਵੀ ਭਾਈ ਇਹਦੇ ਨਾਲ ਜੁੜੋ, ਸੰਸਥਾ ਨਾਲ ਮੈਂਬਰ ਬਣੋ, ਨਾਲੇ ਤੁਹਾਡੇ ਘਰ ਦੇ ਨੇ, ਉਹਨਾਂ ਨੂੰ ਤੇਰੇ ਤੇ ਯਕੀਨ ਹੈ ਬੇਟਾ, ਅਸੀਂ ਤਾਂ ਬਹੁਤ ਦੂਰ ਬੈਠੇ ਆ, ਤੇਰੇ ਤੇ ਯਕੀਨ ਹੈ, ਤੁਹਾਡੇ ਨਾਲ ਤੁਰਨਗੇ। ਜੇ ਕੋਈ ਬਾਹਰੋਂ ਕੋਈ EMPLOYEE ਜਾ ਕੇ ਕੰਪਨੀ ਦਾ ਕਿਸੇ ਕਿਸਾਨ ਨੂੰ ਕਹੇ ਮੈਂਬਰ ਬਣੋ, ਅਸੀਂ ਆਹ ਦੇਵਾਂਗੇ, ਉਹ ਉਹਨਾਂ ਨੇ ਯਕੀਨ ਹੀ ਨਹੀਂ ਕਰਨਾ। ਇਹ ਤੁਹਾਡੇ ਪਿੰਡਾਂ 'ਚ ਹੀ ਜੌਬ ਹੈ। ਮੈਂ ਕਿਹਾ ਇੱਕ ਪਿੰਡ ਖਤਮ ਹੋਊਗਾ, ਦੂਜਾ ਨਾਲ ਦੇ ਤੇ ਜਾ ਵੜਿਓ, ਉਹ ਵੀ ਤੁਹਾਨੂੰ ਜਾਣਦੇ ਹੀ ਹੈ, ਹੋ ਸਕਦਾ ਉਹ ਪਿੰਡ ਦੇ ਬੱਚੇ ਨਾ ਹੋਣ ਸਾਡੇ ਨਾਲ। ਸੋ ਮੈਂ ਕਿਹਾ 20 ਕਿਲੋਮੀਟਰ ਦੇ ਰੇਡੀਅਸ 'ਚ ਹੀ ਰਹਿਣਾ, ਪਰ ਬੱਚਾ ਤੇਰਾ ਛੋਟਾ, ਪਹਿਲੇ 5 ਸਾਲ ਲਾਏ, ਮੈਂ ਤੈਨੂੰ ਲਿਖ ਕੇ ਦਿੰਦਾ ਵੀ ਤੈਨੂੰ ਤੇਰੇ ਪਿੰਡ ਦੀ ਡਿਊਟੀ ਤੇ ਨਹੀਂ ਹਟਾਉਂਦਾ ਕੋਈ। ਜਾ ਭੱਜ ਜਾ, ਤੂੰ ਕਹਿ ਦੀਂ ਭਾਈ ਮੇਰਾ ਪਿਓ ਨੇ ਕਿਹਾ, ਜਗਮਨ ਸਾਮਰੇ ਨਾਲ ਮੇਰੀ ਇੰਟਰਵਿਊ ਹੋ ਗਈ, ਮੇਰਾ ਟੈਸਟ ਲੈ ਲਿਆ ਮੇਰੇ ਪਾਪੇ ਨੇ, ਤੇ ਮੈਂ ਮੈਨੂੰ ਆਪਦਾ ਪਿਓ ਹੀ ਸਮਝ ਅੱਜ ਤੋਂ, ਸਮਝੇ? ਚਾਹੇ SC ਬੱਚੇ ਚਾਹੇ BC, ਸਾਰੇ ਸਾਡੇ ਪਰਿਵਾਰ ਆ, ਸਾਡੇ ਅੰਗ ਆ। ਇਹਨਾਂ ਨੂੰ ਤਾਂ ਅਸੀਂ ਲਾਹ ਕੇ ਰੱਖਤਾ, ਗੁਰੂ ਗੋਬਿੰਦ ਸਿੰਘ ਜੀ ਨਾਲ ਲਾ ਕੇ ਗਏ, ਤੇ ਤੁਸੀਂ ਅਸੀਂ ਸਭ ਤੋਂ ਵੱਡੇ ਕਿਰਤਘਣ ਕੌਣ? ਅਸੀਂ। ਐਂ ਰੱਖਿਆ ਕਰੋ ਉਂਗਲ, ਹਿੰਮਤ ਰੱਖਿਆ ਕਰੋ ਬੋਲਣ ਦੀ। ਅਕਿਰਤਘਣ ਅਸੀਂ, ਜਿਹਨੇ ਦਸਮ ਪਿਤਾ ਦੇ ਹਿੱਕ ਨਾਲ ਲਾਏ ਹੋਏ ਬੱਚਿਆਂ ਨੂੰ ਕੱਟ ਕੱਟ ਕੇ ਸਿੱਟਿਆ ਤੁਸੀਂ, ਕੱਟ ਕੱਟ ਕੇ। ਐ ਨਹੀਂ ਵੀ ਐ ਅੱਡ ਕਰਤਾ, ਕੱਟ ਕੇ ਜਿਵੇਂ ਐ ਵੱਢਦੇ ਹੁੰਦੇ ਆ। ਤੇ ਊਂ ਮੈਂ ਬਾਣੀ ਪੜ੍ਹਦਾ, ਮੇਰਾ ਐਡਾ ਦਾੜ੍ਹਾ ਛੱਡਿਆ, ਬਦਾਮ ਰੋਗਣ ਮਲਿਆ ਤਾਂ ਉੱਪਰ ਦੀ ਗਾਤਰਾ ਪਾਇਆ।
ਮੈਂ ਕਿਹਾ, ਬੇਟਾ, ਤੂੰ ਸੋਚਦੀ ਹੁੰਦੀ ਕਦੇ ਕਦੇ ਵੀ ਤੇਰੇ ਜਿਹੜੇ ਮੰਮੀ ਡੈਡੀ ਨੇ ਜਾਂ ਮੇਰੇ ਵੀ ਮੰਮੀ ਡੈਡੀ ਨੇ ਜਿਹੜੇ, ਵੀ ਮੈਂ ਇਹ ਸੋਚਦਾ ਹੁੰਦਾ ਵੀ ਉਹ ਬਹੁਤ ਵੱਡੇ, ਜਿਹੜੀ 50 ਤੋਂ ਬਾਅਦ ਦੀ ਪੀੜ੍ਹੀ ਹੈ, ਸਭ ਤੋਂ ਵੱਡੇ ਦੋਸ਼ੀ ਉਹ ਨੇ। ਸਾਨੂੰ ਕੈਮੀਕਲ ਫੂਡ ਖਵਾਉਣ ਵਾਲੇ ਉਹ, ਸਾਨੂੰ ਪਦਾਰਥਵਾਦ 'ਚ ਪਾਉਣ ਵਾਲੇ ਉਹ, ਸਾਨੂੰ ਉਹਨਾਂ ਨੇ ਟੀਚ ਹੀ ਨਹੀਂ ਕੀਤਾ। ਜਿਹੜੇ ਸਾਨੂੰ ਸਾਡੇ ਉਹਨਾਂ ਦੇ ਦਾਦੇ, ਆਪਣੇ ਦਾਦੇ ਪੜਦਾਦੇ ਨੇ ਜਿਹੜੇ ਆਪਣੇ ਮਾਂ ਪਿਓ ਨੂੰ ਟੀਚ ਕੀਤਾ, ਸਾਡੇ ਮਾਂ ਪਿਓ ਨੇ ਨਹੀਂ ਕੀਤਾ। ਦੂਸਰਾ, ਮੈਂ ਤੈਨੂੰ ਸਭ ਤੋਂ ਵੱਧ ਪਤਾ ਕੀ ਉਹਦੀ ਟੀਚ ਨਹੀਂ ਕੀਤਾ? ਤੁਹਾਡੇ ਲੀਡਰ। ਤੁਹਾਡੇ ਮਾਂ ਪਿਓ ਨੇ ਪਿਛਲੇ 50 ਸਾਲ 'ਚ ਗਲਤ ਲੀਡਰ ਚੁਣੇ ਤਾਂ ਅੱਜ ਤੁਹਾਡੀ ਦਸ਼ਾ ਇਹ ਹੈ। ਤੇ ਮੈਂ ਬੇਟਾ, ਆਪਾਂ ਸਵਾਰ ਨਹੀਂ ਸਕਦੇ ਪੰਜਾਬ ਨੂੰ ਰਲ ਮਿਲ ਕੇ, ਭੈਣ ਭਰਾ ਲੱਗੀਏ? ਮੈਂ ਕਿਹਾ ਮੈਂ ਕੈਨੇਡਾ ਬੈਠਾ ਕਰੀ ਜਾਂਦਾ। ਇੱਕ ਕਮਲਾ ਜਾਂਦਾ ਸੀ, ਮੈਨੂੰ ਕੈਨੇਡਾ ਬੈਠਾ ਕਿਵੇਂ ਬਣਾ ਦੇਂਗਾ? ਸਾਲਿਆ, ਕਿਤੋਂ ਲੈਣ ਜਾਣਾ ਕੁਛ? AI ਦੇ ਜ਼ਮਾਨੇ 'ਚ ਤੂੰ ਕਹਿੰਦਾ ਇਹ ਕੈਨੇਡਾ ਬੈਠਾ ਕੀ ਬਣਾ ਦੇਗਾ? ਫਿਊਚਰ ਸ਼ੌਕ ਬੁੱਕ ਪੜ੍ਹ ਜਾ ਕੇ। ਇਹੋ ਜਿਹੇ ਉੱਲੂ ਬਣ ਜਾਂਦੇ ਯੂਟਿਊਬਰ। ਦੂਸਰੀ ਚੀਜ਼, ਸਭ ਤੋਂ ਵੱਡੀ ਗੱਲ ਇੱਕ ਯਾਦ ਆ ਗਈ ਗੱਲ ਕਰਦੇ ਕਰਦੇ। ਉਹ ਬੱਚੀ ਨੂੰ ਮੈਂ ਕਿਹਾ, ਬੇਟਾ, ਪੇਕੇ ਚਲੀ ਜਾ, ਜੌਬ ਤੈਨੂੰ ਮੈਂ ਦਿੰਨਾ, ਤੇਰੇ ਪਿੰਡ ਦੀ ਡਿਊਟੀ ਤੇ ਕੋਈ ਨਹੀਂ ਹਟਾਉਂਦਾ, ਜਾ ਕੇ ਕਹਿ ਦਿਓ। ਸਾਰੇ ਬੱਚਿਆਂ ਨੂੰ ਕਹਿਤਾ ਮੈਂ ਉਹ ਪਿੰਡ ਦੇ ਨੂੰ, ਜਾਓ ਜਾ ਕੇ ਕਹਿ ਦਿਓ ਸਾਡਾ ਟੈਸਟ ਲੈ ਲਿਆ ਭਾਈ ਸਾਡੇ ਬਾਪੂ ਨੇ ਤੇ ਚਲੋ ਕਰੋ ਜੁਆਇਨਿੰਗ। ਖੇਤੀਬਾੜੀ ਵਾਲੇ ਘਰਾਂ ਦੇ ਬੱਚੇ ਹੋ, ਪਿੰਡਾਂ ਦੇ ਬੱਚੇ ਹੋ, ਕੋਈ ਸ਼ਹਿਰ ਦਾ ਬੱਚਾ ਹੋਵੇ ਤਾਂ ਮੈਂ ਕਹਾਂ ਕਾਹਦਾ ਟੈਸਟ? ਕੋਈ ਟੈਸਟ ਨਹੀਂ ਤੁਹਾਡੇ ਲਈ, ਜਾਓ ਕੱਲ੍ਹ ਨੂੰ ਜੁਆਇਨ ਕਰੋ। ਪਰ ਜਾਣ ਤੋਂ ਪਹਿਲਾਂ ਇੱਕ ਸਹੁੰ ਖਾ ਕੇ ਤੁਰਿਓ ਘਰੋਂ, ਅੱਜ ਤੋਂ ਬਾਅਦ ਆਹ ਜਿੰਦ ਜਾਨ ਦੇਸ਼ ਹਵਾਲੇ, ਪੰਜਾਬ ਹਵਾਲੇ। ਮੇਰੇ ਮਾਂ ਪਿਓ ਜੋ ਕਰ ਰਹੇ ਨੇ ਗਲਤ ਆ, ਮੈਂ ਸ਼ਰੇਆਮ ਕਹੂੰਗਾ ਗਲਤ ਆ। ਤੇ ਅੱਜ ਤੋਂ ਸਾਡੇ ਘਰਾਂ 'ਚ ਖੰਡ ਬੰਦ ਤੇ 3 ਘੰਟੇ ਸ਼ਾਮ ਨੂੰ ਸਾਡੇ ਫੋਨ ਵਾਲਾ ਇੱਕ ਡੱਬਾ ਲਾ ਲਓ ਸਾਰੇ ਜਾਣੇ ਚ, ਡੱਬੇ 'ਚ ਫੋਨ ਪਾ ਦਿਓ, ਆਪਦੇ ਮਾਂ ਪਿਓ ਭੈਣ ਭਰਾਵਾਂ ਨਾਲ ਗੱਲਬਾਤ ਕਰਿਆ ਕਰੋ ਤੇ ਪੋਲਿਟਿਕਸ 'ਚ ਹਿੱਸਾ ਲਿਆ ਕਰੋ, ਹਿੱਸਾ ਲਿਆ ਕਰੋ, ਸੁਣਿਆ ਕਰੋ ਕੌਣ ਕੀ ਕਹਿੰਦਾ। ਤੁਹਾਨੂੰ ਵੀ ਦੱਸਾਂਗੇ ਕਿ ਕੀ ਕਰਨਾ ਤੁਸੀਂ। ਜੇ ਡੇਰੇ ਪੋਲਿਟਿਕਸ 'ਚ ਹਿੱਸਾ ਲੈ ਸਕਦੇ ਨੇ, ਸਾਨੂੰ ਉੱਲੀ ਲੱਗੀ ਆ, ਅਸੀਂ ਪੋਲਿਟਿਕਸ 'ਚ ਹਿੱਸਾ ਨਹੀਂ ਲੈ ਸਕਦੇ? ਮੰਨ ਲਿਆ ਅਸੀਂ ਠੱਗ, ਅਸੀਂ ਚੋਰ, ਪਰ ਤੁਹਾਡੇ ਨਾਲੋਂ ਵੱਧ ਨਹੀਂ। ਭੈਣ ਚੋਦੋ, ਤੁਸੀਂ ਦੇਸ਼ ਵੀ ਲੁੱਟ ਕੇ ਖਾ ਗਏ, ਤੁਸੀਂ ਗਰੀਬਾਂ ਦੇ ਹੱਕ ਦੇ ਪੈਸੇ ਖਾ ਗਏ, ਤੁਸੀਂ ਨਰੇਗਾ ਦੇ ਪੈਸੇ ਖਾ ਗਏ, ਤੇ ਤੁਸੀਂ ਠੱਗ ਨਹੀਂ ਜਿਹੜੇ ਚਿੱਟੇ ਕੁੜਤੇ ਪਜਾਮੇ ਪਾਈ ਫਿਰਦੇ ਹੋ? ਆ ਖੈਰਾ, ਆ ਮਾਨ, ਆ ਫਲਾਨਾ ਧਮਕਾਨਾ, ਆ ਬਾਦਲਾ ਸ਼ਾਦਲਾ ਫਲੋਨੋ, ਟਿੰਡੀਆਂ ਲੈਣੀਆਂ ਸੁੱਤੋਂ ਅਸੀਂ ਨੇ। ਜੇ ਆਹੀ ਕੁਛ ਨੂੰ ਸਾਨੂੰ ਅਸੀਂ ਮਰਨਾ ਰਿਜ਼ਕ ਰਿੜਕ ਕੇ, ਪਰ ਤੁਸੀਂ ਲਿਆਏ ਹੋ ਪੰਜਾਬ ਨੂੰ ਇੱਥੇ ਤੱਕ। ਪੰਜਾਬ ਪਿਛਲੇ 100 ਸਾਲ ਚ 1950 ਤੋਂ ਪਹਿਲਾਂ ਇਹ ਜਿਹਾ ਨਹੀਂ ਸੀਗਾ। ਤੇ ਸਾਡੇ ਮਾਂ ਪਿਓ ਸਭ ਤੋਂ ਵੱਧ ਦੋਸ਼ੀ ਨੇ। ਆਪਦੇ ਘਰਾਂ 'ਚ ਖੰਡ ਕਰੋ ਬੰਦ। ਤੁਹਾਡੀਆਂ ਹੱਡੀਆਂ, ਤੁਹਾਨੂੰ ਗੋਡਿਆਂ ਦੀ ਬਿਮਾਰੀਆਂ, ਤੁਹਾਨੂੰ ਰੀੜ੍ਹ ਦੀ ਹੱਡੀ ਦੀਆਂ ਬਿਮਾਰੀਆਂ, ਇਹ ਖੰਡ ਤੁਹਾਡਾ ਕੈਮੀਕਲ ਹੂੰਝ ਕੇ ਲੈ ਜਾਂਦੀ ਸਾਰੀ ਬਾਡੀ ਦਾ। ਜਿਹਦਾ ਕੈਮੀਕਲ ਗਿਆ, ਉਹਦਾ ਮੈਗਨੀਜ਼, ਉਹਦਾ ਸਾਰਾ ਕੁਝ, ਪੋਟਾਸ਼ੀਅਮ, ਸਭ ਕੁਝ ਬਾਡੀ ਦਾ ਖਤਮ। ਮੇਰੀ ਵਾਈਫ ਆ, ਸਭ ਤੋਂ ਵੱਧ ਉਹਦੇ ਗਿੱਟੇ, ਉਹਦਾ ਬੁਰਾ ਹਾਲ। ਕਿਉਂ? ਇੰਨੀ ਮਿੱਠੀ ਚਾਹ ਪੀਣੀ ਹੈ, ਮਿੱਠਾ ਖਾਣਾ, ਲੱਡੂ, ਜਲੇਬੀਆਂ, ਪਰ 50 ਸਾਲ ਤੋਂ ਬਾਅਦ ਲੈ ਮੰਜੇ ਤੋਂ ਨਹੀਂ ਕਿਸੇ ਨੇ ਚੱਕਣਾ ਹੁਣ। ਤੇ ਇਹ ਦੇਸ਼ਾਂ 'ਚ ਤਾਂ ਉਹ ਨਹੀਂ ਪੁੱਛਦੇ ਜਵਾਕ। ਇਹ ਹਾਲ ਹੋਣਾ ਤੁਹਾਡਾ।
ਅਸੀਂ ਵੀ ਰੋਕਦੇ ਹਾਂ, ਆਪਦੇ ਘਰੇ ਵੀ ਕਹਿੰਦੇ ਹਾਂ ਵੀ ਮਰੋਗੇ, ਤੇ ਜਦੋਂ ਫਿਰ ਮਰਦੇ ਨੇ, ਚੀਕਾਂ ਪੈਂਦੀਆਂ ਨੇ ਨਾ, ਹੀਟ ਪੈਡ ਲਾਉਂਦੇ ਨੇ, ਫਿਰ ਉਦੋਂ ਕਹਿੰਦੇ ਹੁੰਦੇ ਆ, ਕਿਉਂ ਪੀਣੀ ਆ ਚਾਹ ਹੋਰ ਮਿੱਠੇ ਵਾਲੀ? ਐਂ ਐ। ਤੇ ਆਪਾਂ ਸਾਰਾ ਦਿਨ ਮਸਤੀ 'ਚ, ਨਜ਼ਾਰਿਆਂ 'ਚ ਬੁੱਲੇ ਵੱਢਿਆ ਕਰੋ, ਖੁਸ਼ ਰਿਹਾ ਕਰੋ। ਬਿਨਾਂ ਮਤਲਬ ਦੀਆਂ ਟੈਨਸ਼ਨਾਂ ਕਿਉਂ? ਮੇਰੇ ਕੋਲ ਆਈਫੋਨ ਹੈ ਨਹੀਂ, ਆਈਫੋਨ ਜਿੱਤਣਾ ਚ ਲੈਣਾ, ਦੂਜੇ 'ਚ ਆਉਂਦੀ ਫੋਟੋ ਨਹੀਂ ਆਉਂਦੀ। ਆ ਮੇਰੇ ਕੋਲ ਚਾਰ ਪਏ ਨੇ, ਲੈ ਇੱਥੇ ਕੁੱਤਾ ਨਹੀਂ ਪੁੱਛਦਾ। ਜਿੰਨਾ ਚਿਰ ਆਪਣੇ ਕੋਲ ਉਹ ਚੀਜ਼ ਹੈ ਨਹੀਂ, ਆਪਾਂ ਨੂੰ ਉਹਦੀ ਚਾਹ ਨਾ, ਜਿੱਦਣ ਉਹ ਹੱਥ 'ਚ ਆ ਗਈ, ਗੱਲ ਖਤਮ। ਬੱਚੇ ਦੇ ਹੱਥ 'ਚ ਹਥਿਆਰ ਦਿਓ, ਬੱਚੇ ਦੇ ਹੱਥ 'ਚ ਉਹਨੂੰ ਦਿਖਾਓ, ਆਹ ਚੀਜ਼ ਹੈ, ਇਹ ਐਂ ਹੁੰਦੀ ਹੈ, ਇਹ ਮਾਰ ਸਕਦੀ ਹੈ ਬੰਦਾ, ਡੇਂਜਰਸ ਹੈ, ਰੱਖ ਦਿਓ, ਉਹਦੀ ਕਿਉਰਿਓਸਿਟੀ ਖਤਮ। ਬੱਚੇ ਨੂੰ, ਜਿਹੜੇ ਛੇਵੀਂ ਦੇ ਬੱਚੇ ਨੇ, ਉਹਨਾਂ ਨੂੰ ਆਪਦੇ ਘਰ ਦਾ ਬਜਟ ਦਿਓ, ਸਾਡੇ ਕੀ ਕਮਾਈ ਹੈ, ਸਾਡੇ ਕੀ ਖਰਚ ਹੈ। ਤੂੰ ਪੁੱਤ ਕਮਾ ਕੇ ਖਾਣਾ ਹੈ, ਮੈਂ ਤੇਰੇ ਵਾਸਤੇ ਜੋੜ ਕੇ ਨਹੀਂ ਜਾਣਾ ਕੁਛ। ਚਾਹੇ ਜੋੜ ਦਿਓ, ਉਹ ਸਾਈਡ ਤੇ ਤੁਹਾਡੀ ਸਿਰਦਰਦੀ, ਪਰ ਤੁਹਾਡੇ ਬੱਚੇ ਨੂੰ ਕਦੇ ਇਹ ਨਾ ਹੋਵੇ ਵੀ ਮੇਰੇ ਪਿਓ ਦਾ ਬਹੁਤ ਪਿਆ, ਕੋਈ ਚੱਕਰ ਨਹੀਂ, ਕੋਈ ਕੰਮ ਕਰਨ ਦੀ ਲੋੜ ਨਹੀਂ, ਕੋਈ ਹੋਰ। ਉਹੀ ਆਦਤ ਗਾਂਹ ਤੁਹਾਡੇ ਫਿਰ ਪੋਤੇ ਨੂੰ ਪੈਂਦੀ ਆ, ਪੋਤੇ ਤੋਂ ਗਾਂਹ ਪੈਂਦੀ ਆ, ਤੇ ਤੀਜੀ ਪੀੜ੍ਹੀ ਪੈਸਾ ਵੀ ਨਹੀਂ ਹੁੰਦਾ ਉਹਦੇ ਕੋਲੇ, ਕਿਉਂਕਿ ਖਤਮ ਕਰ ਲੈਂਦੀ ਆ ਤੇ ਕੰਮ ਵੀ ਨਹੀਂ ਕਰ ਸਕਦੀ। ਤੇ ਤੁਸੀਂ ਛੇਵੀਂ ਕਲਾਸ ਦੇ ਬੱਚਿਆਂ ਨੂੰ ਆਪਦੇ ਘਰ ਦੇ ਖਰਚਿਆਂ 'ਚ ਪਾਓ, ਲੈ ਬੇਟਾ ਤੂੰ ਬਜਟ ਬਣਾ, ਤੂੰ ਦੱਸ ਕਿੰਨੇ ਪੈਸੇ ਕਿੱਥੇ ਕਰ, ਖਾਸ ਕਰ ਕੁੜੀਆਂ ਨੂੰ, ਕਿਉਂ ਉਹਨਾਂ ਨੇ ਗਾਂਹ ਘਰ ਤੋਰਨੇ ਆ। ਮੈਂ ਬੇਨਤੀ ਇਹ ਕਰਨ ਲੱਗਿਆ ਸੀ ਵਿੱਚ ਦੀ, ਫਿਰ ਮੈਂ ਗੱਲ ਰੋਕੀ ਨਹੀਂ ਵੀ ਭੁੱਲ ਨਾ ਜਾਈਏ। ਗੱਲ ਇਹ ਕਰਨ ਲੱਗਾ ਸੀ, ਅੱਜ ਮੈਂ ਟੋਕਰਾ ਟੀਵੀ ਇੱਕ ਦੇਖਿਆ ਸੀਨ ਜਿਹਾ, ਉਹ ਕੋਈ ਮੁੰਡਾ ਸੀਤੋ ਵਾਲਾ ਸੋਨੂ ਕੋਈ, ਉਹ ਯਾਰ ਉਹ ਸਿੱਧੇ ਨੇ, ਇਹਨਾਂ ਨੂੰ ਕਹਿੰਦੇ ਹੁੰਦੇ ਸੀ ਭਗਤ ਬੰਦੇ। ਇਹ ਸਿੱਧੇ ਬੰਦੇ ਨੇ, ਭਗਤ ਬੰਦੇ ਨੇ। ਕਿਰਪਾ ਕਰਕੇ ਇਹਨਾਂ ਦੇ ਜਲੂਸ ਦੇ ਨਾਲ ਨਾਲ ਆਪਦਾ ਨਾ ਕੱਢੋ, ਤੁਹਾਡੇ ਸਿਰਾਂ 'ਚ ਦਿਮਾਗ ਹੈਗਾ, ਬਖਸ਼ ਦਿਓ ਇਹਨਾਂ ਨੂੰ, ਇਹਨਾਂ ਨੂੰ ਸਿੱਧੇ ਰਾਹ ਪਾ ਦਿਓ, ਇਹਨਾਂ ਨੂੰ ਕੋਈ ਪੜ੍ਹਾ ਦਿਓ, ਉਹਨਾਂ ਨੂੰ ਕੁਛ ਉਹ ਕਰ ਦਿਓ, ਆਹ ਕੰਮ ਨਾ ਕਰੋ। ਇਹ ਫੋਕੀ ਸ਼ੋਹਰਤ ਹੈ, ਇਹ ਕੋਈ ਕਮੇਡੀ ਨਹੀਂ ਹੁੰਦੀ। Sorry, thank you.